ਪਿਛਲੇ 26 ਤਾਰੀਖ ਨੂੰ ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ, ਜਿਹੜੇ ਮੌਜੂਦਾ ਸਾਡੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ, ਉਹਨਾਂ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦੇਰ ਤੋਂ ਕਸ਼ਮਕਸ਼ ਸੀਗੀ। ਔਰ ਕਿਉਂਕਿ ਸਾਰੇ ਆਪਣੇ ਭਰਾ ਨੇ ਅਲੱਗ-ਅਲੱਗ ਪਾਰਟੀਆਂ ਤੋਂ, ਮੈਂ ਸਭ ਦਾ ਸਤਿਕਾਰ ਕਰਦਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਕਿ ਪ੍ਰੋਬਲਮ ਕੀ ਹੈ ਜੀ। ਤੇ ਇਹਨਾਂ ਨੇ ਕਿਹਾ ਕਿ ਜੀ ਜਿਹੜੇ ਮੌਜੂਦਾ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ ਵੀ ਅਸੀਂ ਉਹਨਾਂ ਦਾ ਅਸਤੀਫਾ ਚਾਹੁੰਦੇ ਹਾਂ। ਤੇ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸਤੀਫਾ ਤਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਪ੍ਰੋਬਲਮ ਆਈ, ਜਿਵੇਂ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਦੀ ਗੱਲ ਆਈ, ਉਹ ਇੱਕ ਕਾਨੂੰਨ ਦਾ ਕੰਮ ਹੈ ਜੀ। FIR ਹੋ ਗਈ, ਉਹਨਾਂ ਦੀ ਜ਼ਮਾਨਤ ਹੋ ਗਈ, ਕਾਨੂੰਨ ਨੇ ਆਪਣਾ ਕੰਮ ਕਰਨਾ। ਜੇ ਉਹ ਦੋਸ਼ੀ ਨੇ ਸਜ਼ਾ ਹੋਊਗੀ, ਜੇ ਨਹੀਂ ਦੋਸ਼ੀ ਤਾਂ ਉਹਨਾਂ ਨੂੰ ਬਰੀ ਕਰ ਦੇਣਾ। ਇਹ ਕਾਨੂੰਨ ਦਾ ਕੰਮ ਹੈ ਜਿਹਦੇ ਵਿੱਚ ਕੋਈ ਕਿਸੇ ਦਾ ਕੋਈ ਲੈਣ ਦੇਣ ਨਹੀਂ। ਪਰ ਨਗਰ ਕੌਂਸਲ ਦੇ ਵਿੱਚ ਜਿਹੜਾ, ਕਿਉਂਕਿ ਮੇਰੀ ਜਦੋਂ ਮੈਂ MLA ਬਣਿਆ ਤਾਂ ਮੇਰਾ ਮਕਸਦ ਹਮੇਸ਼ਾ ਇਹ ਰਿਹਾ ਕਿ MC ਚਾਹੇ ਆਮ ਆਦਮੀ ਪਾਰਟੀ ਦੇ ਨੇ, ਚਾਹੇ MC Akali Dal ਦੇ ਨੇ, ਚਾਹੇ MC Congress party ਦੇ ਨੇ, ਮੈਂ ਸਭ ਨੂੰ ਨਾਲ ਲੈ ਕੇ ਚੱਲਿਆ ਔਰ ਸਭ ਦਾ ਬਰਾਬਰ ਜਿਹੜਾ ਜੀ ਹੱਕ ਰੱਖਿਆ। ਕਦੇ ਕੋਈ ਇੱਕ MC ਇਹ ਨਹੀਂ ਕਹਿ ਸਕਦਾ ਕਿ ਕਿਸੇ ਨਾਲ ਕੋਈ ਧੱਕਾ ਜਾਂ ਕਿਸੇ ਦੇ ਵਾਰਡ ਦੇ ਵਿੱਚ ਕੰਮਕਾਰ ਦੇ ਵਿੱਚ। ਹਾਂ, ਕਿਤੇ ਪਰਸਨਲ ਤੌਰ ਤੇ, ਇੰਡੀਵਿਜੂਅਲ ਤੌਰ ਤੇ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਜਾਵੇ ਜਿਹੜੀ ਮੇਰੀ ਨੌਲੇਜ 'ਚ ਨਹੀਂ ਹੈਗੀ ਜਾਂ ਕਿਤੇ ਕਈ ਵਾਰੀ ਉਹ ਗੱਲ ਮੇਰੇ ਤੱਕ ਨਹੀਂ ਪਹੁੰਚੀ, ਉਹ ਗੱਲ ਇੱਕ ਵੱਖਰੀ ਹੈ। ਉਹ ਬੇਭਰੋਸਗੀ ਦਾ ਮਤਾ ਜਿਹੜਾ ਸੀ, ਮੈਂ ਸਭ ਨੂੰ ਬੇਨਤੀ ਕੀਤੀ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਬੇਭਰੋਸਗੀ ਦਾ ਮਤਾ ਪਾਉਣ ਦੀ ਜ਼ਰੂਰਤ ਹੀ ਨਹੀਂ। ਤੁਸੀਂ ਦੱਸੋ ਵੀ ਕਰਨਾ ਕੀ ਹੈ? ਕਹਿੰਦੇ ਜੀ ਅਸਤੀਫਾ। ਮੈਂ ਕਿਹਾ ਜੀ ਅਸਤੀਫਾ ਆਲਰੇਡੀ ਮੇਰੀ ਗੱਲ ਹੋ ਗਈ ਹੈ। ਕਹਿੰਦੇ ਅਸਤੀਫੇ ਦੀ ਕੋਈ ਗੱਲ ਨਹੀਂ ਜੀ, ਅਸਤੀਫਾ ਅਸੀਂ ਦੇ ਦਿੰਦੇ ਹਾਂ। ਠੀਕ ਹੈ ਜੀ, ਐਂ ਸਮਝ ਲਓ ਕਿ ਉਹਨਾਂ ਦਾ ਅਸਤੀਫਾ ਆ ਗਿਆ ਤੇ ਉਹ ਅਸਤੀਫਾ ਅਸੀਂ ਉੱਪਰ ਭੇਜ ਦੇਣਾ ਜੀ ਸਰਕਾਰ ਕੋਲੇ।
ਅਸਤੀਫਾ ਮਾਨ ਸਾਹਿਬ ਤੁਹਾਡੇ ਕੋਲ ਆ ਗਿਆ ਲਿਖਤੀ ਰੂਪ 'ਚ?
ਬਿਲਕੁਲ ਆ ਹੀ ਗਿਆ ਜੀ, ਠੀਕ ਹੈ ਨਾ, ਸਾਰੀ ਗੱਲਬਾਤ ਹੋ ਗਈ। ਹਾਂਜੀ। ਪਰ ਪਹਿਲੀ ਗੱਲ ਇਹ ਸੀਗੀ ਕਿ ਜਿਹੜਾ ਬੇਭਰੋਸਗੀ ਦਾ ਮਤਾ ਪਾਇਆ ਕਿ ਤੁਸੀਂ ਇਹ ਕੈਂਸਲ ਕਰ ਦਿਓ ਕਿ ਬੇਭਰੋਸਗੀ ਦੇ ਮਤੇ ਦੀ ਸਾਨੂੰ ਜ਼ਰੂਰਤ ਹੀ ਨਾ ਪਵੇ। ਤੇ ਅੱਜ ਮੇਰੇ ਕੋਲੇ ਲੈਟਰ ਆ, ਸਾਰੇ ਮੇਰੇ ਭਰਾ ਬੈਠੇ ਨੇ, ਸਾਰਿਆਂ ਨੇ ਲਿਖਤੀ ਰੂਪ ਦੇ ਵਿੱਚ ਸਾਈਨ ਕਰਤੇ ਆ ਕਿ ਜਿਹੜਾ ਕੱਲ੍ਹ ਜਿਹੜਾ ਬੇਭਰੋਸਗੀ ਦਾ ਮਤਾ ਆਉਣਾ ਸੀ, ਉਹਦੇ ਵਿੱਚ ਅਸੀਂ ਕਿਤੇ ਕੋਈ ਨਹੀਂ ਜਾਊਗਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਔਰ ਤੁਸੀਂ ਸਾਡੀ ਗੱਲ ਮੰਨ ਲਈ ਹੈ ਜੀ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਤੇ ਉਹ ਉਸ ਸਬੰਧ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋਏ ਸੀਗੇ। ਤਾਂ ਤੁਸੀਂ ਜਿਵੇਂ ਦੇਖ ਰਹੇ ਹੋ ਕੈਮਰੇ 'ਚ ਸਾਰੇ ਮੇਰੇ ਭਰਾ ਬੈਠੇ ਨੇ ਇੱਥੇ। ਇਹ ਸਾਰਾ ਪਰਿਵਾਰ ਹੈ ਜੀ, ਨਾਭੇ ਦਾ ਪਰਿਵਾਰ ਹੈ ਸਾਡਾ। ਆਪਸ ਦੇ ਵਿੱਚ ਸੱਭਿਆਚਾਰਕ ਸਾਂਝ ਹੈ, ਇੱਕ ਦੂਜੇ ਨਾਲ ਰੋਜ਼ ਮਿਲਣਾ ਗਿਲਣਾ। ਅਲੱਗ ਅਲੱਗ ਪਾਰਟੀਆਂ ਹੋ ਸਕਦੀਆਂ ਨੇ, ਪਰ ਸਾਡੇ ਵਿਚਾਰ ਇੱਕ ਨੇ, ਸਾਡਾ ਸ਼ਹਿਰ ਇੱਕ ਹੈ, ਸਾਡਾ ਮਿਲਣਾ ਗਿਲਣਾ ਰੋਜ਼ ਦਾ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਉਹ ਜਿਹੜਾ ਬੇਭਰੋਸਗੀ ਦਾ ਮਤਾ ਸੀਗਾ, ਉਹ ਰੱਦ ਕਰ ਦਿੱਤਾ ਗਿਆ। ਔਰ ਪੰਕਜ ਪੱਪੂ ਹੋਰਾਂ ਦਾ ਜਿਹੜਾ ਮੇਨ ਇਸ਼ੂ ਸੀਗਾ, ਕਿਉਂਕਿ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ, ਪਰਚਾ ਹੋ ਗਿਆ, ਤਾਂ ਉਹਦੇ ਬਿਹਾਫ ਤੇ ਉਹਨਾਂ ਦਾ ਜਿਹੜਾ ਅਸਤੀਫਾ ਉਹ ਲੈ ਲਿਆ ਗਿਆ ਹੈ ਤੇ ਉਹ ਅਸਤੀਫਾ ਜਿਹੜਾ ਉੱਪਰ ਭੇਜਾਂਗੇ, ਉਹ 1, 2, 4 ਦਿਨਾਂ ਦੇ ਵਿੱਚ ਮਨਜ਼ੂਰ ਹੋ ਕੇ ਜਦੋਂ ਆ ਜਾਊਗਾ ਤਾਂ
ਅਸਤੀਫਾ ਤੁਹਾਡੇ ਕੋਲ ਆ ਗਿਆ, next step as a law ਜੋ ਨਗਰ ਕੌਂਸਲ ਦਾ ਹੁੰਦਾ ਹੈ, ਜੀ, ਉਹ ਕੀ ਹੋਊਗਾ ਜੀ?
ਦੇਖੋ, ਇਹਦੇ ਵਿੱਚ ਹੁਣ ਅਗਲਾ ਜਿਹੜਾ ਪ੍ਰਧਾਨ ਹੈ ਜੀ, ਠੀਕ ਹੈ ਨਾ ਜੀ, ਪ੍ਰਧਾਨ ਜਿਹੜਾ ਲਾਉਣਾ ਜੀ, ਉਹ ਅਸੀਂ ਦੇਖ ਕੇ, ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ, ਔਨ the record ਤੁਹਾਡੇ ਨਾਲ ਵੀ ਸ਼ੇਅਰ ਕਰਨਗੇ ਕਿ ਤੁਸੀਂ ਜਿਹਨੂੰ ਥਾਪੜਾ ਦਿਓਗੇ ਜੀ, ਉਹ ਪ੍ਰਧਾਨ ਜਿਹੜਾ ਹੋਊਗਾ। ਜਿਵੇਂ ਮੰਨ ਲਓ, ਮੈਂ ਕਹਿ ਦੇਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਅਮਰਜੀਤ ਕੌਰ ਸਾਹਨੀ ਜੀ ਨੇ ਕਿ ਇਹਨਾਂ ਨੂੰ ਤੁਸੀਂ ਲਾਓ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ। ਠੀਕ ਹੈ, ਇਹ ਸਾਰੇ ਭਰਾ ਜਿਹੜੇ ਨਾਲ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਵਿਸ਼ਵਾਸ ਦਿਵਾਉਣਾ ਕਿ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ, ਆਪਾਂ ਨੇ ਵਾਰਡ ਦੀ ਡਿਵੈਲਪਮੈਂਟ ਕਰਨੀ ਹੈ। ਲੋਕਾਂ ਨੇ ਆਪਾਂ ਨੂੰ ਵੋਟ ਪਾਈ ਹੈ, ਤੁਹਾਨੂੰ ਵੋਟ ਪਾਈ ਹੈ, ਮੈਨੂੰ ਵੋਟ ਪਾਈ ਹੈ। ਆਪਣੇ ਲਈ ਕੰਮ ਪ੍ਰਮੁੱਖ ਹੈ ਜੀ, ਵਿਅਕਤੀ ਵਿਸ਼ੇਸ਼ ਪ੍ਰਮੁੱਖ ਨਹੀਂ, ਕੰਮ ਪ੍ਰਮੁੱਖ ਹੈ। ਅਗਰ ਆਪਾਂ ਨੂੰ ਕਿਤੇ ਕੋਈ ਲੱਗੂਗਾ ਕਿ ਕੋਈ ਬੰਦਾ ਕੰਮ ਦੇ ਵਿੱਚ ਕੁਤਾਹੀ ਕਰ ਰਿਹਾ ਤਾਂ ਆਪਾਂ ਫਿਰ ਬਦਲ ਸਕਦੇ ਹਾਂ। ਠੀਕ ਹੈ
ਮਾਨ ਸਾਹਿਬ, ਜਿਵੇਂ ਸ਼ਾਂਤੀ ਨਾਲ ਤੁਸੀਂ ਪਿਆਰ ਨਾਲ ਬਹਿ ਕੇ ਅੱਜ ਇਹ ਗੱਲ ਨਿਬੇੜੀ ਹੈ ਔਰ ਇਹ ਗੱਲ ਕਹਿ ਰਹੇ ਹੋ, ਤੁਸੀਂ ਇਹ ਨਹੀਂ ਸਮਝਦੇ ਵੀ ਇਸ ਚੀਜ਼ 'ਚ ਦੇਰੀ ਹੋ ਗਈ, ਵੀ ਇੰਨਾ ਵਧੀਆ ਕੰਮ ਜੇ ਪਹਿਲਾਂ ਹੋ ਜਾਂਦਾ, ਜਿਵੇਂ ਅੱਜ ਸਾਰੇ ਕੌਂਸਲਰਾਂ ਨੇ ਸੋਸ਼ਲ ਮੀਡੀਆ ਤੇ ਬੋਲ ਕੇ ਪਾਇਆ ਵੀ ਉਹਦੀ ਲੋੜ ਨਹੀਂ ਸੀ ਪੈਣੀ।
ਜੀ। ਜੀ। ਨਹੀਂ, ਦੇਖੋ, ਮੈਨੂੰ ਇਸੇ ਕਰਕੇ ਤਾਂ ਬੈਠੇ ਆ ਜੀ ਸਾਰੇ ਭਰਾਵਾਂ ਨੇ, ਸਾਡੀ ਭੈਣ ਰੋਜ਼ੀ ਨਾਗਪਾਲ ਬੈਠੀ ਆ, ਪਹੁਜਾ ਸਾਹਿਬ ਉਹਨਾਂ ਦੇ ਮਿਸਿਸ, ਸਾਰੇ ਜਿੰਨੇ ਵੀ ਭਰਾ ਸਾਰੇ, ਇਹ ਸਾਰੇ ਮੈਂ ਇਹਨਾਂ ਨੂੰ ਪਰਿਵਾਰ ਸਮਝਦਾ ਜੀ ਆਪਣਾ। ਇਹਨਾਂ ਨੇ ਕਿਹਾ ਕਿ ਐਮਐਲਏ ਸਾਹਿਬ, ਤੁਸੀਂ ਆਪ ਵਿੱਚ ਆ ਕੇ ਇਸ ਮਸਲੇ ਦਾ ਹੱਲ ਕਰੋ, ਅਸੀਂ ਤੁਹਾਡੇ ਨਾਲ ਆ। ਠੀਕ ਹੈ ਜੀ। ਤੇ ਮੈਂ ਇਹ ਜ਼ਿੰਮੇਵਾਰ ਇੱਕ ਵਿਅਕਤੀ ਹੋਣ ਦੇ ਨਾਤੇ ਬਤੌਰ ਐਮਐਲਏ ਮੇਰਾ ਫਰਜ਼ ਬਣਦਾ ਸੀ ਕਿ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ ਔਰ ਇਹ ਸਾਰੇ ਭਰਾ ਆਏ ਨੇ, ਇਕੱਠੇ ਹੋ ਕੇ ਆਏ ਨੇ, ਸਭ ਨੇ ਸਾਈਨ ਕਰਕੇ ਦੇ ਦਿੱਤੇ ਕਿ ਜਿਹੜਾ ਅਸੀਂ ਬੇਭਰੋਸਗੀ ਦਾ ਮਤਾ ਦਿੱਤਾ ਸੀ ਉਹ ਅਸੀਂ ਵਾਪਸ ਲੈ ਲਿਆ।
ਐਮਐਲਏ ਸਾਹਿਬ, ਤੁਸੀਂ ਕਹਿੰਦੇ ਸੀ ਵੀ ਕਿਸਾਨਾਂ ਦੇ ਨਾਲ ਆ, ਕੀ ਲੱਗਦਾ ਵੀ ਇਹ ਜਿਹੜੀ ਟਰਾਲੀ ਚੋਰੀ ਨੂੰ ਲੈ ਕੇ ਹੈ, ਉਸ ਦੀ ਵੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ ਹੈ?
ਦੇਖੋ, ਇਹ ਕਾਨੂੰਨ ਦਾ ਕੰਮ ਹੈ ਜੀ। ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ, ਸਭ ਤੋਂ ਉੱਪਰ ਕਾਨੂੰਨ ਹੈ। ਕਾਨੂੰਨ ਸਰਵ ਉੱਚਾ ਸਾਡੇ ਲਈ। ਅਗਰ ਕਿਸੇ ਨੇ ਕੁਝ ਕੀਤਾ, ਅਗਰ ਸਾਬਤ ਹੋ ਗਿਆ ਤਾਂ ਉਹਨੂੰ ਸਜ਼ਾ ਹੋਏਗੀ ਜੀ, ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ ਜੀ। ਇਹ ਕਾਨੂੰਨ ਦਾ ਕੰਮ ਹੈ, ਇਹ ਕਾਨੂੰਨ ਨੂੰ ਕਰਨ ਦਿਓ, ਕਾਨੂੰਨ ਆਪਣੀ ਕਰ ਰਿਹਾ ਜੀ। ਕੋਰਟ ਦੇ ਵਿੱਚ ਜਾਊਗਾ, ਉੱਥੇ ਸਬੂਤ ਹੋਣਗੇ, ਜੋ ਵੀ ਹੋਊਗਾ ਸਾਰਾ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਊਗਾ, ਜੋ ਕੋਰਟ ਦਾ ਫੈਸਲਾ ਆਊਗਾ ਸਰਵ ਉੱਚਾ ਹੈ।
ਇੱਕ ਤੁਸੀਂ ਨਵਾਂ ਪ੍ਰਧਾਨ ਕਿਹਾ ਵੀ ਤੁਹਾਡੀ ਪਸੰਦ ਆ, ਇਹ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਕਾਬਿਲ ਆ, ਜਿਹੜਾ ਸ਼ਹਿਰ ਦੀ ਸਮੱਸਿਆ ਦੇ ਹੱਲ ਕਰ ਸਕੇ, ਉਹ ਪ੍ਰਧਾਨ ਚਾਹੀਦਾ, ਕਿਉਂਕਿ ਲੋਕ ਚਾਹੁੰਦੇ ਨੇ ਇਸ ਤਰ੍ਹਾਂ।
ਦੇਖੋ, ਜਿਹੜੇ ਭਰਾ ਸਾਰੇ ਚੁਣ ਕੇ ਭੇਜੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਅਕਾਲੀ ਦਲ, ਇਹ ਸਾਰੇ ਕਾਬਲ ਹੀ ਨੇ ਜੀ।
ਇਹਨਾਂ 'ਚ ਕੋਈ ਵੀ ਹੋ ਸਕਦਾ।
ਨਹੀਂ ਨਹੀਂ, ਇਹਨਾਂ 'ਚ ਕੋਈ ਕਮੀ ਪੇਸ਼ੀ ਥੋੜਾ ਕਿਸੇ ਚੀਜ਼ ਦੀ। ਆਪਣੇ ਆਪਣੇ ਵਾਰਡ ਦਾ ਹਰ ਬੰਦਾ ਇੱਕ ਜ਼ਿੰਮੇਵਾਰ ਵਿਅਕਤੀ ਹੈ ਜਿਹਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ। ਹਾਂ, ਇਹ ਜ਼ਰੂਰ ਹੁੰਦਾ ਕਿ ਜੋ ਸਰਕਾਰ ਹੁੰਦੀ ਹੈ, ਫਿਰ ਜਿਹੜੇ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਜਿਹੜੇ ਪਾਰਟੀ ਦੇ ਨਾਲ ਮਿਲ ਕੇ ਚੱਲਦੇ ਨੇ, ਉਹਨਾਂ ਤੇ ਭਰੋਸਾ ਪ੍ਰਗਟਾਇਆ ਜਾਂਦਾ ਜੀ। ਔਰ ਬਾਕੀ ਜਿਹੜੇ ਦੂਸਰੀਆਂ ਪਾਰਟੀਆਂ ਦੇ ਲੋਕ ਨੇ ਜੀ, ਮੰਨ ਲਓ ਅਗਰ ਮੈਂ ਨਾ ਪਾਵਰ ਚ ਹੋਵਾਂ, ਕੋਈ ਹੋਰ ਪਾਰਟੀ ਹੋਵੇ ਜੀ, ਪਹਿਲਾਂ ਸਾਡਾ ਕੋਈ ਇੰਟਰਫੇਰੈਂਸ ਨਹੀਂ। ਜਿਹਦੀ ਸਰਕਾਰ ਆ, ਉਹਨਾਂ ਨੂੰ ਕੰਮ ਕਰਨ ਦਿਓ ਜੀ। ਇਸੇ ਕਰਕੇ ਤਾਂ ਆਪਾਂ ਵੋਟ ਪਾਉਣੇ ਆ ਜੀ। ਠੀਕ ਹੈ ਜੀ? ਇਸ ਕਰਕੇ ਮੈਂ ਬੇਨਤੀ ਕਰਦਾ ਨਾਭਾ ਨਿਵਾਸੀਆਂ ਨੂੰ ਵੀ ਕਿ ਨਾਭਾ ਸਾਡੇ ਲਈ ਪ੍ਰੈਫਰ ਹੈ, ਨਾਭਾ ਦੀ ਸਫਾਈ ਪ੍ਰੈਫਰ ਆ, ਨਾਭੇ ਦਾ ਅੱਛਾ ਮਾਹੌਲ ਹੋਵੇ, ਹਰੇਕ ਵਾਰਡ ਦਾ ਕੰਮ ਹੋਵੇ, ਜਿਹੜੇ ਸਾਡੇ ਮਸਲੇ ਨੇ ਉਹ ਅੱਛੇ ਤਰੀਕੇ ਨਾਲ ਹੱਲ ਹੋਣ, ਉਹ ਮੇਰਾ ਮਕਸਦ ਹੈ।
ਨਗਰ ਕੌਂਸਲ ਵੱਲੋਂ ਨਾ ਸਰ, ਜਿਹੜੀ ਖਾਸ ਤੌਰ ਤੇ ਰਿਆਸਤੀ ਨਾਲਿਆਂ ਦੀ ਸਫਾਈ ਬਿਲਕੁਲ ਨਹੀਂ ਹੋਈ, ਇਸ ਵਾਰ ਵੀ ਨਹੀਂ ਹੋਈ। ਕੀ ਲੱਗਦਾ ਨਵਾਂ ਪ੍ਰਧਾਨ ਦੇ ਸਾਹਮਣੇ ਇੱਕ ਚੈਲੰਜ ਤਾਂ ਹੋਵੇਗਾ ਨਾ, ਇਹ ਸਫਾਈ ਬਿਲਕੁਲ ਇਮਾਨਦਾਰੀ ਨਾਲ ਹੋਵੇ?
ਦੇਖੋ, ਪਿਛਲੀ ਵਾਰੀ ਕੀ ਹੋਇਆ ਸੀਗਾ, ਜਦੋਂ ਅਸੀਂ ਟੈਂਡਰ ਲਾਏ ਸੀ ਨਾ ਜੀ, ਤਾਂ ਪਿਛਲੀ ਵਾਰੀ ਕੁਝ ਕੁ ਸਾਡੇ ਐਂ ਸਮਝ ਲਓ, ਮੈਂ ਤਾਂ ਇਹ ਕਹੂੰਗਾ ਕਿ ਅਣਜਾਣਪਣੇ ਚ ਲਾ ਲਓ, ਆਪਾਂ ਆਪਣੇ ਲੋਕਾਂ ਦਾ ਨੁਕਸਾਨ ਕਰ ਰਹੇ ਹਾਂ ਕਿ ਆਪਾਂ ਸਫਾਈ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਇੱਕ ਸ਼ਿਕਾਇਤ ਪਾਤੀ ਕਿ ਜੀ ਟੈਂਡਰਾਂ ਦੇ ਵਿੱਚ ਬਹੁਤ ਵੱਡਾ ਜੀ ਘਪਲਾ ਹੁੰਦਾ, ਜਿਹੜਾ ਟੈਂਡਰ 70 ਲੱਖ ਦਾ ਲੱਗਦਾ ਸੀ ਜੀ, ਉਹ 35 ਲੱਖ ਦਾ ਹੋ ਗਿਆ, ਅੱਧੋ ਅੱਧ ਘਟ ਗਿਆ, ਉਹਦੇ 'ਚ ਵੀ ਘਪਲਾ ਹੁੰਦਾ। ਪਿਛਲੇ ਸਾਲ ਤਾਂ ਸਫਾਈ ਹੋਈ ਨਹੀਂ ਜੀ, ਆਫੀਸ਼ੀਅਲੀ ਤੌਰ ਤੇ ਸਫਾਈ ਨਹੀਂ, ਪਰ ਅਸੀਂ ਆਪਣੇ ਕੋਲੋਂ ਮੁਲਾਜ਼ਮ ਲਾ ਕੇ ਅਸੀਂ ਸਫਾਈ ਕਰਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਸ਼ਹਿਰ ਆਪਣਾ ਜੀ। ਔਰ ਐਤਕੀ ਟੈਂਡਰ ਜਿਹੜੇ ਆ ਉਹ ਪ੍ਰੋਪਰ ਤਰੀਕੇ ਨਾਲ ਲੱਗ ਕੇ ਹਰੇਕ ਵਾਰਡ ਦਾ ਜਿਹੜੇ ਡਿਵੈਲਪਮੈਂਟ ਦੇ ਟੈਂਡਰ ਨੇ ਜੀ, ਇਹਨਾਂ ਦੇ ਵਿੱਚੋਂ ਜਿੰਨੇ ਮੇਰਾ ਭਰਾ ਸਪੈਸ਼ਲ ਕੈਨੇਡਾ ਤੋਂ ਆਏ ਨੇ ਜੀ, ਬਬਲੂ ਹੋਰੀ, ਇਹਨਾਂ ਦਾ ਵਾਰਡ ਹੈ ਜੀ, ਇਹਨਾਂ ਨੂੰ ਇਹ ਸ਼ਿਕਾਇਤ ਨਹੀਂ ਮਿਲੂਗੀ ਕਿ ਜੀ ਮੇਰੇ ਵਾਰਡ ਦੇ ਵਿੱਚ ਕੰਮ ਨਹੀਂ ਹੋਇਆ।
ਮਾਨ ਸਾਹਿਬ, ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਨਗਰ ਕੌਂਸਲ?
ਨਹੀਂ ਦੇਖੋ, ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਜੀ ਅਮਰਜੀਤ ਕੌਰ ਸਾਹਨੀ, ਠੀਕ ਹੈ ਜੀ, ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ ਬਤੌਰ, ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਆਪਾਂ ਦਿੰਦੇ ਆ, ਉਹ ਠੀਕ ਠਾਕ ਕੰਮ ਕਰਨਗੇ ਜੀ, ਤਾਂ ਕਦੇ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ। ਮੈਨੂੰ ਦੱਸੋ ਜੀ, ਕੋਈ ਤੁਹਾਨੂੰ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਨੂੰ? ਕੋਈ ਕਿੰਤੂ? ਹਾਂ, ਬਿਲਕੁਲ ਜੀ। ਹਾਂ, ਅਗਰ ਆਪਾਂ ਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆ, ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਭਾਈ ਆਓ, ਵੀ ਆਪਾਂ ਜਿਹੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ ਔਰ ਆਪਾਂ ਇਹ ਇਸ਼ੂ ਤੇ ਆਪਾਂ, ਮੈਂ ਚਾਹੁੰਦਾ ਕਿ ਇਦਾਂ ਨਹੀਂ ਇਦਾਂ ਹੋ ਜਾਵੇ, ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ।
ਚਲੋ ਹੁਣ
ਐਮਐਲਏ ਸਾਹਿਬ, ਫਾਈਨਲ ਇਹ ਗੱਲ ਹੋਈ, ਅਸਤੀਫਾ ਤੁਸੀਂ ਲੈ ਲਿਆ ਸੁਜਾਤਾ ਚਾਵਲਾ ਦਾ ਤੇ ਫਿਲਹਾਲ ਜਿਹੜੀ ਸਾਹਨੀ ਜਿਹੜੇ ਨੇ, ਮੈਡਮ ਸਾਹਨੀ ਨੇ, ਉਹ ਪ੍ਰਧਾਨਗੀ ਦੇ ਕਾਬਜ਼ ਹਾਂਜੀ, ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸੀਨੀਅਰ ਮੀਤ ਪ੍ਰਧਾਨ ਨੇ ਜੀ। ਜੀ ਜੀ।
ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਕੋਲ ਸੁਜਾਤਾ ਚਾਵਲਾ ਦਾ ਅਸਤੀਫਾ ਜੇਬ 'ਚ ਹੈ।
ਨਹੀਂ, ਆਪ ਦੇਖੋ, ਮੇਰੀ ਗੱਲ ਸੁਣੋ ਜੀ।
ਇਹ ਤਾਂ ਬੇਭਰੋਸਗੀ ਦਾ ਮਤਾ ਕੈਂਸਲ ਕਰਨ ਦੇ ਸਿਗਨੇਚਰ
ਇੱਕ ਮਿੰਟ ਜੀ, ਮੇਰੀ ਗੱਲ ਸੁਣੋ। ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਹੀ ਦਿੱਤੀ ਜੀ।
ਨਹੀਂ, ਠੀਕ ਹੈ ਜੀ।
ਜਦੋਂ ਬੇਭਰੋਸਗੀ ਦਾ ਮਤਾ ਕੈਂਸਲ ਹੀ ਹੋ ਗਿਆ ਜੀ, ਠੀਕ ਹੈ ਜੀ, ਔਰ ਜਿਹੜੀ ਭਰਾ ਸਾਰੇ ਕਹਿ ਰਹੇ ਸੀ ਵੀ ਅਸੀਂ ਜਿਸ ਚੀਜ਼ ਲਈ, ਉਹ ਆਲਰੇਡੀ ਹੋ ਹੀ ਗਿਆ ਜੀ। ਪਿੱਛੇ ਕੋਈ ਕਮੀ ਦੱਸੋ ਮੈਨੂੰ, ਪਿੱਛੇ ਕੀ ਰਹਿ ਗਿਆ?
Thank you ਜੀ।